Hello friends, ਅੱਜ ਸੂਰਿਆ ਦੇਵ ਜੀ ਨਿਕਲ ਆਏ ਨੇ ਤੇ ਅਸੀਂ ਸਾਰੇ ਲੋਕਾਂ ਨੇ ਕੱਪੜੇ ਧੋ ਧੋ ਕੋਠੇ ਪਾ ਲਏ ਨੇ। ਤੁਹਾਨੂੰ ਮੈਂ ਦਿਖਾਨੀ ਆਂ ਨਜ਼ਾਰੇ। ਸਾਡਾ ਘਰ ਹੀ ਵੇਖ ਲਓ, ਅਸੀਂ ਦੁਨੀਆ ਭਰ ਦੇ ਕੱਪੜੇ ਅੱਜ ਹੀ ਧੋ ਛੱਡੇ ਨੇ। ਹਜੇ ਤੇ ਤਾਰਾਂ ਭਰਨੀਆਂ ਰਹਿੰਦੀਆਂ ਨੇ। ਹਜੇ ਨੀਚੇ ਵੀ ਨੇ ਪਏ ਧੁੱਪੇ ਹੋਏ, ਉਹ ਵੀ ਲਿਆ ਕੇ ਸੁੱਕਣੇ ਪਾਉਣੇ ਨੇ। ਦੇਖ ਲਓ, ਦੇਖ ਲਓ, ਕਿੰਨੇ ਸਾਰੇ ਕੱਪੜੇ ਧੋਤੇ ਨੇ। ਇੱਥੇ ਥੋੜ੍ਹੇ ਨੇ, ਹਜੇ ਨੀਚੇ ਪਏ ਨੇ। ਹੁਣ ਉੱਧਰ ਦੇਖੋ ਲਾਗੇ ਦੇ ਗੁਆਂਢੀਆਂ ਦੇ, ਉੱਧਰ ਧੋ ਕੇ ਸੁੱਕਣੇ ਪਾਏ, ਉੱਧਰ, ਉੱਧਰ, ਇੱਧਰ। ਦੇਖੋ, ਕੋਠੇ ਪਾ ਲਏ, ਉੱਧਰ ਵਾਲਿਆਂ ਨੇ ਵੀ ਕੋਠੇ ਭਰੇ, ਉੱਧਰ। ਗੁੱਡੀ ਭਾਬੀ ਕੱਪੜੇ ਧੋਨੀ ਆ। ਗੁੱਡੀ ਭਾਬੀ ਦੇ ਵੀ ਕੱਪੜੇ ਧੋ ਕੇ ਸੁੱਕਣੇ ਪਾ ਲਏ। ਗੁੱਡੀ ਮਾਮੀ, ਉਹ ਦੇਖੋ, ਸਾਰਿਆਂ ਨੇ ਧੋਤੇ ਪਏ, ਉੱਧਰ ਵੀ ਸਾਰਿਆਂ ਨੇ ਧੋਤੇ ਪਏ। ਉਹ ਦੇਖੋ, ਦੂਰ ਦੂਰ ਤੱਕ ਕੱਪੜੇ ਧੋ ਧੋ ਕੇ ਟੰਗੇ। ਸਾਡੇ ਬੂਟਿਆਂ ਨੂੰ ਵਿਚਾਰਿਆਂ ਨੂੰ ਧੁੱਪ ਨਹੀਂ ਸੀ ਮਿਲੀ, ਮੁਰਝਾਏ ਮੁਰਝਾਏ ਹੋਏ ਪਏ ਨੇ। ਦੇਖੋ, ਅੱਜ ਧੁੱਪ ਦੇਖ ਕੇ ਖਿਲੇ ਖਿਲੇ ਲੱਗਣ ਡਏ ਨੇ ਥੋੜ੍ਹੇ, ਮੁਰਝਾ ਗਏ ਸੀ ਵਿਚਾਰੇ। ਧਨੀਆ ਸਾਡਾ ਏਦਾਂ ਏਦਾਂ ਕੁ ਹੋ ਗਿਆ ਜੇ। ਹੋਰ ਇੱਧਰ ਦੇਖੋ, ਇੱਧਰ ਵੀ ਧੋ ਧੋ ਕੇ ਸੁੱਕਣੇ ਪਾ ਤੇ, ਉੱਧਰ ਵੀ ਆਂਟੀ ਬੀਨਾ ਦੇ ਕੱਪੜੇ ਧੋ ਕੇ ਸੁੱਕਣੇ ਪਾ ਤੇ, ਉੱਥੇ ਵੀ ਪਾ ਤੇ, ਆਂਟੀ ਮੱਟਾ ਜੀ ਦੇ ਵੀ ਧੋ ਕੇ ਪਾ ਤੇ। ਤੇ ਉਹ ਉੱਥੇ ਦੁਕਾਨ ਦੇ ਸਾਹਮਣੇ ਕਹਿੰਦੇ ਨੇ ਪੁਲਿਸ ਆਈ ਹੋਈ ਹੈ। ਇੱਧਰ ਵੀ ਦੇਖੋ, ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਨਵੇਂ ਨਵੇਂ ਘਰਾਂ 'ਚ। ਪੁਲਿਸ ਆਈ ਹੋਈ ਹੈ, ਪਤਾ ਨਹੀਂ ਮਾਮਲਾ ਕੀ ਹੈ। ਚਲੋ ਕੋਈ ਗੱਲ ਨਹੀਂ, ਸਾਨੂੰ ਕੀ, ਸਾਡੀ ਗਲੀ 'ਚ ਛੋਟੇ ਮੋਟੇ ਹੁੰਦੇ ਰਹਿੰਦੇ ਨੇ ਸੀਨ। ਪੰਡ ਲੈ ਕੇ ਹੋਰ ਮੰਮੀ ਆ ਗਈ ਜੇ। ਨਾਲ ਰੱਸੀਆਂ ਦੀ ਵੀ ਲੋੜ ਪੈ ਗਈ ਏ, ਤਾਰਾਂ ਹੋਰ ਬੰਨ੍ਹਣੀਆਂ ਪੈਣੀਆਂ ਨੇ। ਇਹ ਸੁੱਕਣੇ ਪਾ ਤੇ ਨੇ। ਤਾਰਾਂ ਬੱਝ ਗਈਆਂ ਨੇ। ਜਿਵੇਂ ਜਿਵੇਂ ਅਸੀਂ ਕੋਠੇ ਤੇ ਕੱਪੜੇ ਸੁੱਕਣੇ ਪਾਈ ਜਾਂਦੇ ਆਂ, ਤਾਰਾਂ ਭਰੀ ਜਾਂਦੇ ਆਂ, ਓਦਾਂ ਓਦਾਂ ਸੂਰਜ ਦੇਵ ਡਰੀ ਜਾਂਦੇ ਨੇ। ਉਹ ਦੇਖ ਲਓ, ਬਾਏ ਬਾਏ ਕਰਦੇ ਪਏ, ਕਹਿੰਦਾ ਮੇਰੇ 'ਚ ਨਹੀਂ ਇੰਨੀ ਐਨਰਜੀ ਆ ਗਈ, ਮੈਂ ਤੁਹਾਨੂੰ ਧੁੱਪ ਦੇਣ ਨੂੰ ਆਇਆ, ਤੁਹਾਡੇ ਸਾਰੇ ਘਰ ਦੇ ਕੱਪੜੇ ਸੁਕਾਉਣ ਥੋੜ੍ਹੀ ਆਇਆ ਸੀ। ਦਿਨ ਠੰਡਾ ਹੋਈ ਜਾਂਦਾ, ਹੁਣ ਰੱਬ ਹੀ ਜਾਣੇ ਸਾਰੇ ਕੱਪੜੇ ਸੁੱਕਣਗੇ ਕਿ ਨਹੀਂ। ਦੇਖੋ ਕਿੰਨੇ ਸਾਰੇ ਧੋ ਛੱਡੇ ਨੇ, ਇਹ ਸੁੱਕਣੇ ਪਾਉਣ ਵਾਲੇ ਵੀ ਨੇ। ਉਧਰ ਸੂਰਜ ਦੇਵ ਜੀ ਜਾਂਦੇ ਬਣਦੇ ਪਏ ਨੇ। ਅੱਜ ਦੇ ਦਿਨ ਕੱਪੜੇ ਸੁਕਾ ਜਾਓ, ਠੀਕ ਆ? ਸਾਨੂੰ ਪਾਉਣ ਨੂੰ ਨਹੀਂ ਕੁਛ ਵੀ ਲੱਭਣਾ ਫਿਰ ਨਹੀਂ ਤੇ।
ਸੁਖਮਨ ਦੀਆਂ ਸਾਰੀਆਂ ਮਾਮੀਆਂ ਸੁਖਮਨ ਨੂੰ ਕੋਠਿਆਂ ਚੜ੍ਹ ਚੜ੍ਹ ਦੇਖਦੀਆਂ। ਗੁੱਡੀ ਮਾਮੀ, ਉਹ ਇੱਥੇ ਪੂਜਾ ਮਾਮੀ। ਪੂਜਾ ਮਾਮੀ ਨੇ ਵੀ ਕੱਪੜੇ ਧੋ ਲਏ, ਸੁੱਕਣੇ ਪਾਉਂਦੀ ਪਈ ਏ। ਉਹ ਇੱਥੇ। ਸੋ ਤੁਸੀਂ ਵੀ ਧੋ ਲਓ ਕੱਪੜੇ। ਅਸੀਂ ਇਸੇ ਦੇ ਨਾਲ ਆਪਣਾ ਵਲੋਗ ਖਤਮ ਕਰਦੇ ਹਾਂ। ਫਿਰ ਮਿਲਾਂਗੇ ਅਗਲੇ ਵਲੋਗ ਦੇ ਨਾਲ। ਬਾਏ ਬਾਏ ਗਾਇਜ਼। ਧੁੱਪ ਸੇਕੋ ਜਾ ਕੇ ਜੇ ਚੜ੍ਹੇਗੀ ਤੇ।